ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ, ਸਭ ਆਪੇ ਰਚਿਆਰ। ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੇ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਿਆ ਸੁਖ ਘਰ ਜਾਏ। ਗੁਰਮੁਖ ਨਾਨਕ ਗੁਰਮੁਖ ਵੇਦ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜੇ ਜਾਣੈ ਆਖਾ ਨਾਹੀ, ਕਹਿਣਾ ਕਥਨ ਨ ਜਾਈ। ਗੁਰ ਦੀ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾਂ ਜੇਤੇ ਭਾਵਾਂ, ਬਿਨ ਭਾਣੇ ਗਏ ਨਾਹੀ ਕਰੀ। ਜੇਤੇ ਮਿੱਠੇ ਉਪਾਈ ਵੇਖਾਂ, ਵਿਣ ਕਰਮਾ ਕੈ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ। ਗੁਰ ਦੀ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਵਿਚਾਰਿ ਅਰਜ ਅੰਮ੍ਰਿਤ ਸੁਣੀ ਹੋਈ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੈ ਸਭ ਕੋਈ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲਈ। ਜੇ ਤਿਸ ਨਦਰ ਨ ਆਵਈ ਤਾ ਨ ਪੁੱਛੈ ਕੀ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੀ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਗੁਣ ਦੇਈ। ਤੀਆ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੀ। ਸੁਣਿਐ ਈਸ਼ਰ ਬਰਮਾ ਇੰਦ, ਸੁਣਿਐ ਸਿੱਧ ਪੀਰ ਸੁਰਨਾਥ। ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋਇ ਪਾਤਾਲ। ਸੁਣਿਐ ਹੋਇ ਨ ਸਕੈ ਕਾਲ, ਨਾਨਕ ਦਾਤਾ ਵਿਗਾਸ। ਸੁਣਿਐ ਦੁਖ ਪਾਪ ਕਾ ਨਾਸ, ਸੁਣਿਐ ਈਸ਼ਰ ਬਰਮਾ ਇੰਦ। ਸੁਣਿਐ ਮੁਖ ਸਲਾਹਣ ਮੰਦ, ਸੁਣਿਐ ਜੋ ਜੁਗਤਿ ਤਨ ਭੇਦ। ਸੁਣਿਐ ਸਾਸਤ ਸਿਮਰਤ ਵੇਦ, ਨਾਨਕ ਦਾਤਾ ਵਿਗਾਸ। ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸੰਤ ਸੰਤੋਖ ਗਿਆਨ, ਸੁਣਿਐ ਅਠਸਠ ਕਾ ਇਸ਼ਨਾਨ। ਸੁਣਿਐ ਪੜ ਪੜ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣੈ ਸਦਾ ਗੁਣਾ ਕੇ ਗਾਹ, ਸੁਣੈ ਸੇ ਪੀਰ ਪਾਤਸ਼ਾਹ। ਸੁਣੈ ਅੰਧੀ ਪਾਵੈ ਰਾਉ, ਸੁਣੈ ਹਾਥ ਹੋਏ ਗਾਉ। ਨਾਨਕ ਦਾਤਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਮੰਨੇ ਕੀ ਅਲਪੀ ਨ ਜਾਈ, ਜੇ ਕੋ ਕਹੈ ਬੁਝੇ ਬੁਝਤਾਈ। ਕਾਲ ਕਰਮ ਨਾ ਲਖਣ ਆਰ, ਮੰਨੇ ਗਾਵੇ ਕਿਮ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੇ ਮੰਨੇ ਸੁਰਤ ਹੋਇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁਧ। ਮੰਨੇ ਮੋਹ ਚੋਟਾ ਨ ਖਾਈ, ਮੰਨੇ ਜਨ ਕੈ ਸਾਥ ਨ ਜਾਈ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਮੰਨੇ ਮਾਰੇ ਡਰ ਨ ਪਾਈ, ਮੰਨੇ ਬਸ ਪ੍ਰਗਟ ਜਾਈ। ਮੰਨੇ ਮਗਨ ਚੱਲੈ ਪੰਧ, ਮੰਨੇ ਧਰਮ ਸਿਧਿ ਸਨ ਬੰਦ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਮੰਨੇ ਪਾਵੈ ਮੋਖ ਦਵਾਰ, ਮੰਨੇ ਪਰਵਾਰੈ ਸਾਧਾਰ। ਮੰਨੇ ਤ੍ਰੈ ਤਾਰ ਗੁਰ ਸਿੱਖ, ਮੰਨੇ ਨਾਨਕ ਹੋਏ ਨ ਭਿਖ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੇ ਮਨ ਕੋਈ। ਪੰਜ ਪਰਮਾਨ ਪੰਜ ਪ੍ਰਧਾਨ, ਪੰਜੇ ਪਾਵੈ ਦਰਗਹਿ ਮਾਨ। ਪੰਜੇ ਸੋਹੈ ਦਾਦਾ ਜਾਨ, ਪੰਜਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਤੋ ਧਰਮ ਦੇ ਕਾ ਪੂਤ, ਸੰਤੋਖ ਥਾਪ ਰਖੈ ਜਿਨ ਸੂਤ। ਜੇ ਕੋ ਬੂਝੈ ਸਚਿਆਰ, ਤਵਲੇ ਉਪਰ ਕੀਤਾ ਭਾਰ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਪਾਰ ਤਲੇ ਗੁਣ ਜੋਰ। ਜੀ ਜਾਤ ਕਾ ਕੇ ਨਾਮ, ਸਭਨਾ ਲਿਖਿਆ ਮਨੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੀਤਾ ਹੋਏ। ਕੀਤਾ ਦਾਨ ਸਵਾਲੇ ਰੂਪ, ਕੀਤੀ ਦਾਤ ਜਿਣੇ ਗੁਣ ਪੂਤ। ਕੀਤਾ ਵਸਾਉ ਏਕੋ ਕਵਾਉ, ਤਿਸ ਤੇ ਹੋਏ ਨਰ ਦਰਿਆਉ। ਕੁਦਰਤ ਗੁਣ ਕਾ ਵਿਚਾਰ, ਵਾਰ ਜਾਵਾਂ ਏਕ ਵਾਰ। ਜਿਸ ਪਾਵੈ ਸਾਹਿਬ ਨਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਪਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਅਸੰਖ ਪਦ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਮੋਹ ਭਵਸਾਰ, ਅਸੰਖ ਮੋਹਨ ਲਿਵ ਲਾਏ ਤਾਰ। ਕੁਦਰਤ ਗੁਣ ਕਾ ਵਿਚਾਰ, ਵਾਰ ਇਕ ਵਾਰ ਜਿਸ ਪਾਵੈ ਤਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਖੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਲੁਟਾ ਹਤਿਆ ਕਮਾਈ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਈ, ਅਸੰਖ ਲੀਚ ਮਲ ਪਗ ਖਾਈ, ਅਸੰਖ ਨਿੰਦਕ ਦਰ ਕਰੇ ਭਾਰ। ਨਾਨਕ ਨੀਚ ਕੈ ਵਿਚਾਰ। ਵਾਰ ਨ ਜਾਵਾਂ ਏਕ ਵਾਰ, ਜੁਦ ਪਾਵੈ ਤਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਉ ਅਸੰਖ ਥਾਉ ਗਾਮ ਗਾਮ ਅਸੰਖ ਲੋਈ, ਅਸੰਖ ਹੈ ਸੁਪਾਰ ਅਖਰੀ ਨਾਮ ਕਰੀ ਸਲਾਹ, ਅਖਰੀ ਗਿਆਨ ਲਿਖ ਗੁਣ ਗਾ ਅਖਰੀ ਗੁਰ ਬੋਲਣ ਬਾਣ। ਅਖਰਾ ਸੰਜੋਗ ਖਾਨ ਜਿਨੇ ਲਿਖੇ ਤਿਸ ਨਾਇ ਜੇ ਫਰਮਾਇ ਤੇ ਪਾਈ। ਜੀਤਾ ਕੀਤਾ ਤਿਤਾ ਨਾਮ ਨਾ ਨਾਹੀ ਕੋ ਕੁਦਰਤ ਗੁਣ ਕਾ ਵਿਚਾਰ। ਵਾਰ ਜਾਵਾਂ ਇੱਕ ਵਾਰ ਜਦ ਪਾਵੈ ਤਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਪੈ ਤੇ ਪਾਣੀ ਕੋ ਤਰ ਸਖੀ, ਉਨ ਬਲੀ ਕਪੜੇ ਦੀ ਸਾਬੂਨ ਲਈ ਆਉ ਤੋਈ। ਪਰੀਐ ਬਾਬਾ ਕੇ ਸੰਭਵ ਤੂੰ ਨਾਮ ਕੇ ਰੰਗ, ਉਨੀ ਬਾਬੀ ਅਗਰ ਨਾਇ ਕਰ ਕਰ ਕਰਨਾ ਲਿਖ ਜਾ। ਆਵ ਵੀ ਜਾਵੇ ਕਾ ਨਾ ਹੋਇਆ ਜਾਤੀ ਤੁਮ ਦਿਆਂਤਾ। ਜਿਗਵਾਦ ਕਮਾਨ ਸੁਣਿਆ ਮੰਨਿਆ ਮਨ ਕੀਤਾ ਬਾਵਨ ਗਤਿ ਮਨ ਨਾਮ। ਸਗੁਣ ਦੇ ਮੈਂ ਨਾਇ ਕੋਈ ਵਣ ਦੇ ਜੋ ਨਾਮ ਸੰਸਾਰ ਬਣੀ ਮਨ ਮਾਸ ਸੁਮਾਨ ਦਾ ਬੱਚਾ। ਕੌਣ ਸੁਵੇਲਾ ਵਕਤ ਕਵਣ, ਕੌਣ ਤਿਥ ਕੌਣ ਵਾਰ, ਕੌਣ ਰੁੱਤੀ ਮਾਹੁ, ਕੌਣ ਜਿਤੁ ਪਾਇ ਕਾਰ। ਵੇਲ ਨ ਪਾਈਐ ਪੰਡਤੀ ਜਿਉ ਲੇਖ ਪੁਰਾਣ, ਵਕਤ ਨ ਪਾਇ ਕਾਦੀਆ ਜੇ ਲਿਖਣ ਲੇਖ ਕੁਰਾਨ। ਚਿਤਵਾਰ ਨ ਜੋਗੀ ਜਾਣੈ ਰੁਤਮਾਨ ਕੋਈ, ਜਾਂ ਕਰਤਾ ਡਿਠੀ ਖੁਦਾ ਜੀ ਆਪੇ ਜਾਣੈ ਸੋਈ। ਕਿਉ ਕਰਾ ਕਾ ਤਲਾਈ, ਕਿਉ ਵਰਨਿ ਕਿਉ ਜਾਣਾ, ਨਾਨਕ ਸਭ ਕੋ ਆਖੈ ਦੁਇ ਸਿਆਣਾ। ਵੱਡਾ ਸਾਹਿਬ ਵੱਡੀ ਨਾਹੀ, ਕੀਤਾ ਜਗ ਹੋਵੈ, ਨਾਨਕ ਜੀ ਕੋ ਆਪੋ ਜਾਣੈ ਕੇ ਅੰਤ ਸੋਇ। ਪਾਤਲ ਪਤਾਲ ਲਖ ਆਗਾਸ ਅਗਾਸ ਓੜ ਕੂੜ ਭਲ ਸਕੇ। ਵੇਦ ਗਹਿਨ ਕਵਾਸ ਸਹਿ ਅਠਾਰ ਗਹਿਨ ਜਤੀ ਬਾਸ ਲਿਖ ਦਾਤ। ਲਿਖਾਇ ਲਿਖੀਐ ਲਿਖਿ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਲਾਈ ਸਲਾਈ ਸੇ ਸੁਖ ਨ ਪਾਈਐ ਨਦੀ ਆਤੇ ਵਾਗ ਵਾਏ। ਸਮੁੰਦਰ ਜਾਣੀ ਅਮਦਾ ਸੁਲਤਾਨ ਗਿਰਾਜ ਦਿਮਾਗ ਤਲ ਕਿੜੀ ਤੁ ਨਾਮਨੀ। ਜੇ ਤਿਸ ਮਨ ਨ ਵਿਸਰੈ ਅੰਤ ਨ ਸਿਰਤੀ ਕਹਿਣਾ ਅੰਤ। ਅੰਧ ਕਰਨਾ ਦੇਣਾ ਅੰਤ, ਅੰਧ ਵੇਖਣ ਸੁਣਨਾ ਅੰਤ, ਅੰਧ ਜਾਪੈ ਕਵਨ ਮੰਤ। ਅੰਧ ਜਾਪੈ ਕੀਤਾ ਆਕਾਰ, ਅੰਧ ਜਾਪੈ ਪਾਰਵਾਰ। ਅੰਧ ਗਾਵ ਕੀਤੇ ਫਿਰ ਲਾਇ ਤਾ ਕੇ ਅੰਦਰ ਪਾਏ ਜਾਈ। ਇਹ ਅੰਦਰ ਜਾਣੈ ਕੋਈ ਬੋਤਾ ਗਈ ਬੋਤਾ ਹੋਏ। ਵੱਡਾ ਸਾਹਿਬ ਉੱਚਾ ਦਾ ਉੱਚੇ ਉੱਪਰ ਉੱਚਾ ਨਾਮ ਉੱਚਾ ਹੋਇ ਕੋਈ ਸੂਚੇ ਕੋ ਜਾਣੈ ਸੋਈ। ਜਿਵ ਆਪ ਜਾਣੈ ਪਾਪ। ਨਾਨਕ ਦੀ ਗੁਰੂ ਦਾਤ ਬਹੁਤ ਕਰਮ ਨਿਕਲ ਜਾਇ ਵਟੈ ਤਾ ਵੱਡਾ ਦਾਤਾ। ਤਿਲਾਂ ਦਮਾਇ ਕੇਤੇ ਮੰਗੈ ਜਦ ਪਾਰ, ਕਿਤੇ ਗਣਤ ਨਹੀਂ ਵਿਚਾਰ, ਕਿਤੇ ਕੋ ਟੁੱਟੇ ਵਿਕਾਰ। ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੋਰ ਖਾਏ ਖਾਏ, ਕੇਤੇ ਲੋਕੋ ਸਨਮਾਨ। ਏਬੇ ਦਾਤੇ ਦਾਤਾਰ ਵਦ ਗਲਾਤੀ ਪਾਣੇ ਹੋਈ। ਔਰ ਆਗ ਨ ਲਗੇ ਕੋਈ, ਜੇ ਕੋ ਕਾਇ ਕਾ ਗੁਣ ਪਾਈ, ਜਾਣੇ ਜਿਤੇ ਹਮ ਖਾਈ। ਆਪੇ ਜਾਣੇ ਆਪੇ ਦੇ, ਆਗੇ ਦੇ ਬਿਕੀ ਕੀ। ਜਿਸ ਨੂੰ ਉਤਰਿਆ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।